ਅੱਜ ਨਗਰ ਨਿਗਮ ਮੋਹਾਲੀ ਦੀ ਹਾਊਸ ਮੀਟਿੰਗ ਰਹੀ ਹੰਗਾਮੇ ਪੂਰਨ। ਨਗਰ ਨਿਗਮ ਮੋਹਾਲੀ ਦੇ ਕੌਂਸਲਰਾਂ ਵੱਲੋਂ ਆਪੋ ਆਪਣੀ ਭੜਾਸ ਕੱਢਦੇ ਹੋਏ ਕਿਹਾ ਕਿ ਨਗਰ ਨਿਗਮ ਮੋਹਾਲੀ ਇੱਕ ਕਰਪਸ਼ਨ ਦਾ ਵੱਡਾ ਅੱਡਾ ਬਣ ਚੁੱਕਾ ਹੈ। ਮੀਟਿੰਗ ਵਿੱਚ ਮੌਜੂਦ ਕੌਂਸਲਰਾਂ ਵੱਲੋਂ ਅਫਸਰਸ਼ਾਹੀ ਤੇ ਆਰੋਪ ਲਗਾਏ ਕਿ ਅਫਸਰਸ਼ਾਹੀ ਉਹਨਾਂ ਦੀ ਕਿਸੇ ਵੀ ਗੱਲ ਤੇ ਗੌਰ ਨਹੀਂ ਕਰਦੀ ਅਤੇ ਨਾ ਹੀ ਉਹਨਾਂ ਦੇ ਕਹਿਣੇ ਵਿੱਚ ਹੈ।
ਜਿਹੜੇ 11 ਫੇਜ਼ ਦੀ ਸੇਫਟੀ ਵਾਸਤੇ ਅਸੀਂ ਹਰ ਵਕਤ ਤਤਪਰ ਰਹਿੰਦੇ ਹਾਂ, ਹਰ ਵਕਤ। ਜਿਹੜਾ ਕਾਰਪੋਰੇਸ਼ਨ ਅਫਸਰ ਨੇ, ਉਹ ਗੱਲ ਸਹੀ ਨਹੀਂ ਕਰਦੇ, ਗੱਲ ਨੂੰ ਝੁਠਲਾਉਂਦੇ ਨੇ। ਸਾਡਾ 2 ਕਰੋੜ 5 ਲੱਖ ਰੁਪਈਆ ਪਾਸ ਹੋਇਆ ਸੀ ਪਹਿਲਾਂ, ਉਹਦੇ ਚੋਂ ਬੱਤਾ ਸਾਹਿਬ ਜਿਹੜੇ ਸਾਡੇ ਐਸਸੀ ਨੇ ਇੱਥੇ, ਉਹਨਾਂ ਨੇ ਕਿਹਾ ਜੀ 1 ਕਰੋੜ ਰੁਪਇਆ ਅਸੀਂ ਦੇ ਦਿੱਤਾ। ਮੈਂ ਅਫਸਰਾਂ ਨੂੰ ਪਤਾ ਕਰਿਆ, ਅੱਜ ਇਹ ਗੱਲ ਨੂੰ 5 ਮਹੀਨੇ ਹੋ ਗਏ। ਮੈਂ ਗੱਲਬਾਤ ਕੀਤੀ ਅਫਸਰਾਂ ਨਾਲ, ਕਹਿੰਦੇ ਸਾਡੇ ਕੋਲ ਕੋਈ ਪੈਸਾ ਨਹੀਂ ਆਇਆ। ਇਹਨਾਂ ਲੋਕਾਂ ਨੇ ਅੱਖਾਂ ਮੀਚ ਕੇ ਦਫ਼ਤਰਾਂ 'ਚ ਬੈਠੇ ਆ, ਚਾਹਾਂ ਪੀ ਰਹੇ ਨੇ, ਗੱਡੀਆਂ ਮਿਲੀ ਵੀਆਂ। ਇਹਨਾਂ ਨੂੰ ਕੋਈ ਲੋੜ ਨਹੀਂ ਲੋਕਾਂ ਦੀ ਮਰਨ ਜਾਂ ਜੀਣ। ਅੱਜ 11 ਤਰੀਕ ਨੂੰ, 11/8/2024 ਨੂੰ ਇੱਕ ਇੱਕ ਫੁੱਟ ਪਾਣੀ ਘਰਾਂ 'ਚ ਵੜਿਆ। ਠੀਕ ਹੈ, 34 ਲੱਖ ਅਸੀਂ ਲਾਇਆ ਹੈ। ਉਹਦੇ 'ਚ 1 ਮਿੰਟ 'ਚ 9000 ਲੀਟਰ ਪਾਣੀ ਬਾਹਰ ਗਿਰਦਾ ਸੀ। ਉਹਦੇ ਨਾਲ ਕੰਮ ਨਹੀਂ ਚੱਲਿਆ, ਬਰਸਾਤ ਜ਼ਿਆਦਾ ਹੋ ਗਈ, ਪਾਣੀ ਭਰਿਆ, 6 ਘੰਟੇ 'ਚ ਖਾਲੀ ਹੋਇਆ। ਅੱਜ ਸਾਨੂੰ ਲੋੜ ਸੀ ਇੱਕ ਜਨਰੇਟਰ ਦੀ, ਇੱਕ ਪੰਪ ਦੀ ਹੋਰ ਲੋੜ ਹੈ। ਉਹਦਾ 25 ਲੱਖ ਦਾ ਐਸਟੀਮੇਟ ਹੈ। ਅਗਰ ਉਹ ਲੱਗ ਜੇ ਤਾਂ ਲੋਕ ਕੁਛ ਰਾਹਤ ਮਿਲ ਸਕਦੀ ਹੈ।
ਹੁਣ ਡਿਮਾਂਡ
2 ਕਰੋੜ 5 ਲੱਖ ਰੁਪਏ ਪਾਸ ਹੋਏ ਨੂੰ ਅੱਜ ਡੇਢ 2 ਸਾਲ ਹੋ ਗਏ।
ਸਰ, ਇਹ ਕੀ ਤੁਹਾਨੂੰ ਵੀ ਲੱਗਦਾ ਕਿ ਜਿਹੜੀ ਨਗਰ ਨਿਗਮ ਦੀ ਜਿਹੜੀ ਮੌਜੂਦਾ ਜਿਹੜੀ ਹੈਗੀ ਆ ਅਫਸਰਸ਼ਾਹੀ ਤੇ ਕੌਂਸਲਰਾਂ ਵਿੱਚ ਭਾਰੀ ਮਤਲਬ ਉਹ ਹੈਗਾ ਸੀ?
ਸਰ, ਕੋਈ ਗੱਲ ਨਹੀਂ ਸੁਣਦਾ। ਸਿਰਫ ਅੱਜ 5 ਮਹੀਨੇ ਬਾਅਦ ਮੀਟਿੰਗ ਹੋਈ ਹੈ, ਮੀਟਿੰਗ ਹੋਈ, ਜਾਓ ਘਰ ਨੂੰ, ਚਾਹ ਪੀਆਂ, ਹਾ ਹਾ ਹੀ ਹਾ ਹਾ ਹੀ ਆ, ਕੋਈ ਨਹੀਂ। ਮੈਨੂੰ ਵੀ 24-25 ਸਾਲ ਹੋ ਗਏ ਇੱਥੇ ਮੀਟਿੰਗ ਜਾਂਦੇ ਨੂੰ। ਮੈਂ ਚਾਰ ਵਾਰੀ, ਮੇਰੀ ਵਾਈਫ ਚਾਰ ਵਾਰੀ ਐਮਸੀਸੀ ਬਣੇ ਹੋਏ ਆ, ਸੀਨੀਅਰ ਡਿਪਟੀ ਮੇਅਰ ਮੈਂ ਦੋ ਵਾਰੀ ਰਿਹਾ।
ਮੋਹਾਲੀ ਸ਼ਹਿਰ ਹੈ, ਉਹ ਵੈਸੇ ਹੀ ਪੰਜਾਬ ਦਾ ਨੰਬਰ 1 ਸ਼ਹਿਰ ਹੈ ਔਰ ਇਹਦੀ ਕਾਰਪੋਰੇਸ਼ਨ ਦੇ ਵਿੱਚ ਜੋ ਪੇਪਰ ਵਰਕ ਹੁੰਦਾ ਸੀਗਾ, ਉਹ ਬਿਲਕੁਲ ਅਗਲੀ ਮੀਟਿੰਗ ਤੱਕ ਜ਼ੀਰੋ ਕਰ ਦਾਂਗੇ। ਹਰ ਚੀਜ਼, ਹਰ ਕੰਮ, ਹਰ ਜਿਹੜੀ ਫਾਈਲ ਪਾਸ ਹੋਣੀ ਹੈ, ਉਹ ਆਨਲਾਈਨ ਪਾਸ ਹੋਏਗੀ। ਕੋਈ ਮਤਾ ਏਜੰਡਾ ਵੀ ਨਿਕਲੇਗਾ, ਆਨਲਾਈਨ ਨਿਕਲੇਗਾ। ਕੋਈ ਮਤਲਬ ਜੋ ਵੀ ਵਰਕਿੰਗ ਕਾਰਪੋਰੇਸ਼ਨ ਦੀ ਹੈ, ਉਹ ਆਨਲਾਈਨ ਹੋਏਗੀ, ਕੋਈ ਕਾਗਜ਼ਾਂ ਦੇ ਕੰਮ ਨਹੀਂ ਹੋਣਗੇ।
ਅੱਜ ਦੀ ਹਾਊਸ ਮੀਟਿੰਗ ਦੇ ਵਿੱਚ ਸਫਾਈ ਤੇ ਸੀਵਰੇਜ ਦੀ ਸਮੱਸਿਆ ਤੇ ਪਾਣੀ ਜਿਹੜਾ ਬਰਸਾਤੀ ਪਾਣੀ ਆ, ਉਹਦੀ ਬੜੀ ਜਿਹੜੀ ਦਿੱਕਤ ਆਉਂਦੀ ਆ, ਉਹਨੂੰ ਲੈ ਕੇ ਬੜਾ ਮੁੱਦਾ ਆਇਆ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਜਿਹੜੀ ਸਫਾਈ ਸੀ, ਅਸੀਂ ਮੈਨੂਅਲ ਕਰਦੇ ਸੀਗੇ, ਹੁਣ ਸਫਾਈ ਦੀਆਂ ਮਸ਼ੀਨਾਂ ਆ ਚੁੱਕੀਆਂ ਨੇ। ਅਸੀਂ ਮਕੈਨੀਕਲ ਸਵੀਪਿੰਗ ਸ਼ੁਰੂ ਕਰ ਚੁੱਕੇ ਹਾਂ। ਉਹਦੇ ਨਾਲ ਹੁਣ ਡੇ ਬਾਈ ਡੇ ਸੁਧਾਰ ਹੋਣ ਲੱਗਿਆ। ਪਰ ਮੇਰਾ ਖਿਆਲ ਆ ਵੀ ਉਹ ਅਸੀਂ 15 ਦਿਨ ਦੇ ਵਿੱਚ ਵਿੱਚ ਬਿਲਕੁਲ ਲਾਈਨ ਅਪ ਕਰ ਲਾਂਗੇ, ਨਹੀਂ ਸਾਫ ਸੁਥਰਾ ਸ਼ਹਿਰ ਤੁਹਾਨੂੰ ਦਿਖੂਗਾ।
ਮੇਅਰ ਸਾਹਿਬ, ਬੜੇ ਮੁੱਦੇ ਉਹਨਾਂ ਨੇ ਕਿਹਾ ਵੀ 6 ਮਹੀਨੇ ਬਾਅਦ ਮੀਟਿੰਗ ਹੋਈ ਆ, ਲੇਟ ਹੋਈ ਆ, ਐਕਟ ਵੀ ਪੜ੍ਹ ਕੇ ਸੁਣਾ ਰਹੇ ਨੇ। ਕੀ ਕਹਿਣਾ ਇਹਦੇ ਬਾਰੇ ਕਿ ਅਗਲੀ ਮੀਟਿੰਗ ਇਸ ਤਰ੍ਹਾਂ ਹੋਊਗੀ?
ਐਕਚੁਅਲੀ ਜਿਹੜਾ ਸੁਖਦੇਵ ਸਿੰਘ ਪਟਵਾਰੀ ਨੇ, ਉਹਨਾਂ ਨੂੰ ਫੋਟੋ ਖਿਚਾਉਣ ਤੱਕ ਮਤਲਬ ਹੁੰਦਾ ਆਪਣਾ, ਉਹ ਫੋਟੋ ਖਿਚਾਉਣੀ ਚਾਹੁੰਦੇ ਹੁੰਦੇ ਆ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਨੂੰ ਇਹ ਪਤਾ ਵੀ ਲਾਸਟ ਮੀਟਿੰਗ ਕਦੋਂ ਹੋਈ ਸੀ? ਉਹਨਾਂ ਨੂੰ ਪਤਾ ਹੀ ਨਹੀਂ ਸੀਗਾ। ਲਾਸਟ ਮੀਟਿੰਗ ਜਿਹੜੀ ਹੋਈ ਸੀ, ਉਹ ਮਾਰਚ ਮਹੀਨੇ ਦੇ ਪਹਿਲੀਆਂ ਤਰੀਕਾਂ 'ਚ ਹੋਈ ਸੀ। 12/3 ਨੂੰ ਚੋਣ ਜਾਬਤਾ ਲੱਗ ਗਿਆ ਸੀਗਾ, 3 ਮਹੀਨੇ ਚੋਣ ਜਾਬਤਾ ਲੱਗਿਆ ਰਿਹਾ। ਉਸ ਤੋਂ ਬਾਅਦ ਜਦੋਂ ਚੋਣ ਜਾਬਤਾ ਖਤਮ ਹੋਇਆ, ਮੈਂ ਟਾਈਮ ਟੂ ਟਾਈਮ ਲੈਟਰਾਂ ਕੱਢਦਾ ਰਿਹਾ ਕਿ ਜੀ ਫਾਈਲਾਂ ਲੈ ਕੇ ਆਓ, ਆਪਾਂ ਮੀਟਿੰਗ ਰੱਖਣੀ ਆ। ਤੇ ਉਹ ਮੀਟਿੰਗ ਕੁਝ ਕਾਰਨਾਂ ਕਰਕੇ ਪਿੱਛੇ ਐਨਜੀਟੀ ਦੀ ਪ੍ਰੋਬਲਮ ਆ ਗਈ, ਸਾਡੇ ਅਫਸਰ ਸਾਹਿਬਾਨ ਸਾਰੇ ਪੰਜਾਬ ਦੇ ਵਿੱਚ ਡਿਊਟੀਆਂ ਲੱਗ ਗਈਆਂ, ਇਸ ਕਰਕੇ ਉਹ ਮੀਟਿੰਗ ਜਿਹੜੀ ਥੋੜ੍ਹੀ ਜਿਹੀ ਉਹ ਹੋਈ ਹੈ। ਅਦਰਵਾਈਜ਼ ਜਿਹੜੀਆਂ ਮੀਟਿੰਗਾਂ ਟਾਈਮ ਟਾਈਮ ਕਰਦੇ ਰਹਿੰਦੇ ਆ, ਕੋਈ ਫਾਈਲ ਪੈਂਡਿੰਗ ਨਹੀਂ ਹੈਗੀ, ਕੋਈ ਕੰਮ ਪੈਂਡਿੰਗ ਨਹੀਂ ਹੈਗਾ। ਜਦੋਂ ਸਾਨੂੰ ਲੋੜ ਆ ਉਦੋਂ ਅਸੀਂ ਮੀਟਿੰਗ ਕਰਦੇ।
ਸਰ, ਤੁਹਾਡੇ ਕੌਂਸਲਰ ਜਿਹੜੇ ਹੈਗੇ ਨੇ ਰਿਸ਼ਵ ਜੈਨ, ਉਹਨਾਂ ਵੱਲੋਂ ਵੱਡੇ ਆਰੋਪ ਲਗਾਏ ਗਏ ਨੇ ਅਫਸਰਸ਼ਾਹੀ ਦੇ ਉੱਤੇ ਕਿ ਹਾਊਸ ਮੀਟਿੰਗ ਦੇ ਵਿੱਚ 1 ਕਰੋੜ ਰੁਪਏ ਸੈਂਕਸ਼ਨ ਕਰਕੇ ਕਹਿੰਦੇ ਚੈੱਕ ਦੇ ਦਿੱਤਾ ਗਿਆ, ਲੇਕਿਨ ਹੁਣ ਅੱਜ ਕਹਿੰਦੇ ਨੇ ਕਿ ਚੈੱਕ ਬਣਾਇਆ ਸੀ, ਦਿੱਤਾ ਨਹੀਂ ਗਿਆ।
ਅਸੀਂ ਜਿਹੜਾ ਐਕਚੁਅਲੀ ਉਹਨਾਂ ਦਾ ਠੀਕ ਹੈ, ਜਿਹੜਾ ਬੰਦਾ ਪਬਲਿਕ ਨੂੰ ਦਾ ਨੁਮਾਇੰਦਾ, ਉਹਨੇ ਲੋਕਾਂ ਦੀ ਸੁਣਨੀ ਹੁੰਦੀ ਆ, ਉੱਥੇ ਮੁਸ਼ਕਲ ਹੋਣੀ ਆ। ਬਟ ਅਸੀਂ ਅੱਗੇ ਪਾਸੇ ਜਿਹੜਾ ਕੰਮ ਹੈ, ਪਬਲਿਕ ਅੱਜ ਕੰਮ ਕਰਦੀ ਸੀਗੀ, ਅਸੀਂ ਕੋਸ਼ਿਸ਼ ਹੈ, ਮੈਂ ਕਿਹਾ ਅੱਜ ਕਿ ਕਾਰਪੋਰੇਸ਼ਨ ਆਪ ਹੀ ਠੇਕੇਦਾਰਾਂ ਤੋਂ ਕੰਮ ਕਰਵਾਇਆ ਕਰੂਗੀ ਤੇ ਜ਼ਿੰਮੇਵਾਰੀ ਅਸੀਂ ਵੀ ਆਪ ਲਵਾਂਗੇ।
ਇਹ ਅਧਿਕਾਰੀਆਂ ਦੇ ਖਿਲਾਫ ਤੁਸੀਂ ਲਿਖ ਕੇ ਭੇਜ ਰਹੇ ਹੋ ਕਿ ਜੇ ਅਧਿਕਾਰੀ ਨਹੀਂ ਸੁਣਵਾਈ ਕਰ ਰਹੇ ਪਾਰਸ਼ਦਾਂ ਦੀ?
ਹਾਂ, ਜੇਕਰ ਕੋਈ ਜਿਵੇਂ ਕੌਂਸਲਰ, ਕੋਈ ਚੁਣਿਆ ਹੋਇਆ ਨੁਮਾਇੰਦਾ ਕਿਸੇ ਨੂੰ ਫੋਨ ਕਰਦਾ, ਵਾਰ-ਵਾਰ ਫੋਨ ਕਰਨ ਤੇ ਫੋਨ ਨਹੀਂ ਚੁੱਕਦਾ ਜਾਂ ਗੱਲ ਨਹੀਂ ਸੁਣਦਾ, ਜਾਂ ਉਹ ਇਹ ਕਹਿੰਦਾ ਕਿ ਮੈਨੂੰ ਕਿਸੇ ਨੇ ਮੈਸੇਜ ਲਾਇਆ ਕਿ ਤੁਸੀਂ ਨਹੀਂ ਸੁਣਵਾਈ ਕਰਨੀ, ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ।
ਸਰ, ਇੱਕ ਲਗਾਤਾਰ ਇਹ ਵੀ ਤੁਹਾਡੇ ਜਿਹੜੇ ਪੰਪ ਵਗੈਰਾ ਲਗਾਏ ਗਏ ਸੀ ਸਾਡੇ ਵੱਲੋਂ ਪੂਰੇ ਮੋਹਾਲੀ ਦੇ ਵਿੱਚ, ਜਿਹੜੇ ਜਿਹੜੇ ਕੰਮ ਨਹੀਂ ਕੀਤੇ, ਉਹਨਾਂ ਵੱਲੋਂ ਕੰਮ ਨਹੀਂ ਹੋਇਆ, ਮਤਲਬ ਵਰਕਿੰਗ ਨਹੀਂ ਸੀਗੇ, ਤੇ ਉਹਨਾਂ ਦੇ ਵੀ ਖਿਲਾਫ ਕੋਈ ਕਾਰਵਾਈ ਹੋਏਗੀ ਜਿਹੜੇ ਖਰਾਬ ਹੋ ਗਏ ਮੌਕੇ ਤੇ?
ਐਕਚੁਅਲੀ ਇੱਦਾਂ ਨਹੀਂ ਹੁੰਦਾ, ਮਸ਼ੀਨਰੀ ਹੈਗੀ ਆ ਕਈ ਜਗ੍ਹਾ। ਐਸਾ ਨਹੀਂ ਕਿ ਐਤਕੀ ਜਦੋਂ ਬਰਸਾਤ ਦਾ ਕੋਈ ਬਹੁਤਾ ਮਾਰ ਨਹੀਂ ਰਹੀ ਮੋਹਾਲੀ ਨੂੰ, ਕਿਤੇ ਇੱਕ ਅੱਧਾ ਪੰਪ ਖਰਾਬ ਵੀ ਹੋਇਆ ਹੋਣਾ, ਉਹ ਹੋ ਸਕਦਾ, ਬਟ ਅੱਗੇ ਵਾਸਤੇ ਜਿਹੜਾ ਅਸੀਂ ਉਹਦਾ ਸੁਧਾਰ ਕਰ ਲਾਂਗੇ।
ਆਪਣਾ ਨਗਰ ਨਿਗਮ ਮੋਹਾਲੀ ਦੇ ਜਿਹੜੀ ਮੀਟਿੰਗ ਹੋਈ ਹੈ, ਹਾਊਸ ਮੀਟਿੰਗ, ਉਹਦੇ ਕਾਫੀ ਸ਼ੋਰ ਸ਼ਰਾਬਾ ਰਿਹਾ ਤੇ ਸਫਾਈ ਨੂੰ ਲੈ ਕੇ ਤੁਹਾਡੇ ਵੱਲੋਂ ਕਾਫੀ ਸਵਾਲ ਚੱਕੇ ਗਏ ਨੇ ਨਗਰ ਨਿਗਮ ਦੇ ਕਾਰਗੁਜ਼ਾਰੀ ਤੇ।
ਹਾਂ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਮੋਹਾਲੀ 'ਚ ਤੁਸੀਂ ਖੁਦ ਵੀ ਰਹਿੰਦੇ ਸੀ ਮੇਰੇ ਪੱਤਰਕਾਰ ਭਾਜੀ, ਤੇ ਮੋਹਾਲੀ ਦੇ ਵਿੱਚ ਸਫਾਈ ਦਾ ਤਾਂ ਬਹੁਤ ਬੁਰਾ ਹਾਲ ਹੈ ਹੀ ਹੈ। ਮੇਰਾ ਵਾਰਡ ਨੰਬਰ 7 ਪੈਂਦਾ ਤੇ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਮੁਸ਼ਕਿਲ ਆ ਰਹੀ ਹੈ ਐਜ਼ ਏ ਕੌਂਸਲਰ ਜਦ ਮੈਂ ਦੇਖਦੀ ਹਾਂ, ਕਿਉਂਕਿ ਜਦੋਂ ਮੈਂ ਚੁਣੀ ਗਈ ਸੀ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਜਿਹੜਾ ਬਰਸਾਤੀ ਪਾਣੀ ਹੈ, ਕਿਉਂਕਿ ਆਪਣਾ 5 ਫੇਸ ਜਿਹੜਾ ਉਹ ਡਾਊਨ ਜਾਂਦਾ ਏਰੀਆ, ਕਿ ਆਪਾਂ ਤੁਹਾਡੀ ਜਿਹੜੀ ਹੈ ਪਾਣੀ ਦੀ ਸਮੱਸਿਆ ਨੂੰ ਹੱਲ ਕਰਾਵਾਂਗੇ। 3 ਸਾਲ ਹੋ ਗਏ ਹੈ, ਜਦੋਂ ਵੀ ਦੇਖਿਆ ਜਾਂਦਾ, ਹੁਣ ਵੀ ਇਹਨਾਂ ਨੇ ਕਿਹਾ ਗਿਆ ਸੀ ਕਿ ਸਰਵੇ ਕੀਤਾ ਜਾ ਰਿਹਾ ਹੈ, ਪਰ ਲੋਕਾਂ ਨੂੰ ਮੈਂ 3 ਸਾਲ ਤੋਂ ਇਹੀ ਜਵਾਬ ਦੇ ਦੇ ਕੇ ਥੱਕ ਗਈ ਹਾਂ। ਪਾਣੀ ਜਦੋਂ ਵੀ ਬਰਸਾਤ ਆਉਂਦਾ ਤਾਂ ਸਾਡੀ ਜਿਹੜੀ ਨੀਂਦ ਹੈ ਉਹ ਬਿਲਕੁਲ ਗਾਇਬ ਹੋ ਜਾਂਦੀ ਹੈ।
ਜਿਵੇਂ ਕਿ ਸਾਰੇ ਜਾਣਦੇ ਆ ਅੱਜ ਕੱਲ੍ਹ ਮੋਹਾਲੀ ਦਾ ਕੀ ਸਟੇਟਸ ਚੱਲ ਰਿਹਾ ਸਫਾਈ ਦਾ। I think it's very poor state of affairs ਵੀ ਜਗ੍ਹਾ ਜਗ੍ਹਾ 'ਤੇ ਟਰੈਸ਼, ਜਗ੍ਹਾ ਜਗ੍ਹਾ 'ਤੇ ਕੂੜਾ। ਇਵਨ ਤੁਸੀਂ ਦੇਖੋ ਮਾਰਕੀਟਸ ਜੋ ਛੋਟੇ ਦੁਕਾਨਦਾਰ ਹੈ, ਉਹ ਦੇਖਦੇ ਕਿਤੇ ਕੂੜਾ ਜਮ੍ਹਾਂ ਹੈਗਾ ਤੇ ਉੱਥੇ ਜਾ ਕੇ ਕੂੜਾ ਸੁੱਟ ਦਿੰਦੇ। ਲੋਕੀ ਵੀ ਆਸ-ਪਾਸ ਮਤਲਬ ਕੂੜਿਆਂ ਦੇ ਢੇਰ ਲੱਗ ਗਏ ਆ। ਤੇ ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਅੱਜ ਕੱਲ੍ਹ ਬਰਸਾਤੀ ਮੌਸਮ ਹੈ।
ਦੇਖੋ, ਜਿਹੜਾ ਤੁਹਾਡਾ ਫੇਜ਼ 1 ਹੈ, ਫੇਜ਼ 2 ਹੈ, ਉਹ ਚੰਡੀਗੜ੍ਹ ਦਾ ਮੋਹਾਲੀ ਦਾ ਐਂਟਰੀ ਪੁਆਇੰਟ ਹੈ ਔਰ ਐਂਟਰੀ 'ਤੇ ਹੀ ਜਿਹੜਾ ਬਹੁਤ ਮਾੜਾ ਹਾਲ ਹੈ, ਤੇ ਇਸ ਅਫਸਰਸ਼ਾਹੀ ਜ਼ਿੰਮੇਵਾਰ ਹੈ ਸਾਰੀ?
ਹਾਂਜੀ, ਫੇਜ਼ 2, ਹਾਂਜੀ, ਫੇਜ਼ 2। ਐਗਜ਼ੈਕਟਲੀ, ਹਾਂ।
ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ, ਬਿਲਕੁਲ ਅਫਸਰਸ਼ਾਹੀ ਜਵਾਬਦੇਹੀ ਹੈਗੀ ਹੈ, ਮਤਲਬ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ ਕਿ ਕਦੋਂ ਸਫਾਈ ਕਦੋਂ ਸ਼ੁਰੂ ਹੋਏਗੀ, ਮਤਲਬ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹਾਂਜੀ।
ਜਿਹੜਾ ਅਫਸਰਸ਼ਾਹੀ ਬਿਲਕੁਲ ਸ਼ਾਂਤ ਰਹੀ ਹੈ ਇਸ ਮੁੱਦੇ ਨੂੰ ਲੈ ਕੇ, ਤੇ ਮੈਨੂੰ ਲੱਗਦਾ ਨਹੀਂ ਕੋਈ ਅੱਗੇ ਤੁਹਾਨੂੰ ਲੱਗਦਾ ਕਿ ਸੁਣਵਾਈ ਹੋਏਗੀ ਅੱਗੇ ਵੀ?
ਦੇਖੋ, ਉਹੀ ਮੈਨੂੰ ਲੱਗ ਰਿਹਾ, ਤੁਸੀਂ ਦੱਸੋ ਕਿ ਪੰਜਾਬ ਦਾ ਸਭ ਤੋਂ ਮੇਜਰ ਸਿਟੀ ਹੈ ਮੋਹਾਲੀ, ਤੇ ਮੋਹਾਲੀ ਦਾ ਤੁਸੀਂ ਸਫਾਈ ਦੀ ਹਾਲਤ ਦੇਖ ਲਓ। ਲੋਕ ਮੋਹਾਲੀ ਘੁੰਮਣ ਆਉਂਦੇ, it's like ਤੁਸੀਂ ਕਹਿ ਸਕਦੇ ਹੋ ਕਿ ਟੂਰਿਜ਼ਮ ਵੀ ਬਹੁਤ ਹੈ, ਆਸ-ਪਾਸ ਦੇ ਲੋਕ ਵੀ ਮੋਹਾਲੀ ਆਉਂਦੇ ਆ, ਤੇ ਅਗਰ ਲੋਕੀ ਦੇਖਣਗੇ ਕਿ ਦੇਖੋ ਕਿ ਪੰਜਾਬ ਦਾ ਕੀ ਸਟੇਟਸ ਹੈ ਮੋਹਾਲੀ, ਦੇਖੋ ਏਅਰਪੋਰਟ ਵੀ ਆਪਣੇ ਮੋਹਾਲੀ ਹੈਗਾ, ਤੇ ਮੋਹਾਲੀ ਦਾ ਤਾਂ ਐਟਲੀਸਟ ਸਫਾਈ ਦਾ ਹਾਲਾਤ ਠੀਕ ਹੋਣੇ ਚਾਹੀਦੇ।
ਕੀ ਮੰਗ ਕੀ ਤੁਹਾਡੀ ਹੁਣ ਇਸ ਤੋਂ ਇਲਾਵਾ?
ਦੇਖੋ, I think ਕਿ ਇਕੱਲੇ ਮੇਰੇ ਵਾਰਡ ਦਾ ਨਹੀਂ ਸਮੱਸਿਆ ਹੈ, ਤਾਂ ਪੂਰੇ ਮੋਹਾਲੀ ਦੀ ਸਮੱਸਿਆ ਹੈ। ਹਰ ਜਗ੍ਹਾ ਤੇ ਟਰੈਸ਼ ਹੈ, ਹਰ ਜਗ੍ਹਾ ਤੇ ਕਿਤੇ ਗ੍ਰੀਨਰੀ ਸੁੱਟੀ ਜਾਂਦੀ ਹੈ, ਕਿਤੇ ਕੂੜਾ ਹੈ, ਹਰ ਇੱਕ ਜਗ੍ਹਾ ਤੇ। ਰੋਜ਼ ਮੈਨੂੰ ਮੇਰੇ WhatsApp ਤੇ ਕਿੰਨੀਆਂ ਹੀ ਪਿਕਚਰਸ ਆ ਜਾਂਦੀਆਂ ਮੇਰੇ ਵਾਰਡ ਦੇ ਲੋਕਾਂ ਦੀ ਕਿ ਦੇਖੋ ਮੈਮ, ਇੱਥੇ ਗੰਦ ਪਿਆ ਇੱਥੇ। ਦੇਖੋ, ਅਸੀਂ ਵੀ ਆਨਸਰੇਬਲ ਆ, as an MC I'm answerable, ਮੈਂ ਉਹਨਾਂ ਨੂੰ ਹੈ ਨਾ ਜਵਾਬ ਦੇਣਾ ਹੈ। ਤੇ ਅਗਰ ਸਾਡੀ ਅਗਰ ਅਫਸਰ ਸੁਣਨਗੇ ਹੀ ਨਹੀਂ, ਦੇਖੋ ਰੋਜ਼ ਹੀ ਕਦੀ ਕੋਈ ਚੱਲ ਰਹੀ ਹੈ ਇੱਥੇ, ਕਦੀ ਕੋਈ ਚੱਲ ਰਹੀ, ਡਿਮਾਂਡ ਨਹੀਂ ਪੂਰੀਆਂ ਹੋ ਰਹੀਆਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।